ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 99ਵਾਂ ਦਿਨ, 100 ਦਿਨ 100 ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਡੇ ਲਈ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਲੈ ਕੇ ਆਏ ਹਾਂ, ਜਿਹੜੀ ਦਸਤਾਰ ਅਸੀਂ ਮਰੋੜੀ ਵਾਲੀ ਦਸਤਾਰ, ਜਿਹੜੇ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਕਦੀ ਦੇਖਿਆ ਹੋਵੇ, ਜਿਨ੍ਹਾਂ ਦੇ ਪਾਪਾ ਅੱਜ ਵੀ ਇਹੋ ਜਿਹੀਆਂ ਦਸਤਾਰਾਂ ਸਜਾਉਂਦੇ ਨੇ ਮਰੋੜੀ ਦੇ ਕੇ, ਤੇ ਮੇਰੇ ਫਾਦਰ ਸਾਹਿਬ ਵੀ ਇਸੇ ਤਰੀਕੇ ਨਾਲ ਹੀ ਦਸਤਾਰ ਸਜਾਉਂਦੇ ਨੇ, ਤੇ ਮੈਂ ਉਹਨਾਂ ਲਈ ਇਹ ਵੀਡੀਓ ਪੋਸਟ ਕਰ ਰਿਹਾ ਹਾਂ। ਤੇ ਮੈਂ ਉਹਨਾਂ ਨੂੰ ਦੇਖਿਆ ਕਈ ਵਾਰ ਸਜਾਉਂਦੇ ਹੋਏ, ਤੇ ਉਹਨਾਂ ਦੀ ਉਹੀ ਦਸਤਾਰ ਸਜਾ ਰਿਹਾ ਮੈਂ। 7 ਮੀਟਰ ਦੀ ਦਸਤਾਰ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਆ, ਤੇ ਜਿਵੇਂ ਮੈਂ ਉਹਨਾਂ ਨੂੰ ਦਸਤਾਰ ਸਜਾਉਂਦੇ ਹੋਏ ਦੇਖਿਆ ਹੈ, ਮੈਂ ਹੂਬਹੂ ਉਸੇ ਤਰੀਕੇ ਨਾਲ ਤੁਹਾਨੂੰ ਸਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਇਸ ਚੀਜ਼ ਬਾਰੇ, ਤੇ ਮੈਂ ਉਹਨਾਂ ਨੂੰ ਕਿਹਾ ਮੈਂ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਣੀ ਹੈ 99 ਦਿਨ ਤੇ। ਤੇ ਮੈਂ ਕੁਝ ਗੱਲਾਂ ਪੁੱਛੀਆਂ ਉਹਨਾਂ ਨੂੰ ਦਸਤਾਰ ਬਾਰੇ, ਤੇ ਫਿਰ ਉਸ ਦੇ ਅਕੋਰਡਿੰਗ ਹੀ ਮੈਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ ਅੱਜ ਦੀ ਵੀਡੀਓ 'ਚ। ਤੇ ਕਈ ਮੇਰੇ ਵੀਰਾਂ ਦੇ ਫਾਦਰ ਸਾਹਿਬ ਅੱਜ ਵੀ ਇਹੋ ਜਿਹੀ ਦਸਤਾਰ ਸਜਾਉਂਦੇ ਹੋਣਗੇ, ਇਸ ਲਈ ਵੀਡੀਓ ਜ਼ਰੂਰ ਦੇਖਿਓ। ਮੈਂ ਤੁਹਾਨੂੰ ਅੱਜ ਇਹ ਦਸਤਾਰ ਸਜਾਉਣੀ ਸਿਖਾਵਾਂਗਾ। ਤੇ ਡਾਕਟਰ ਮਨਮੋਹਨ ਸਿੰਘ ਸੀਗੇ, ਲਗਭਗ ਉਹ ਵੀ ਇਹੋ ਜਿਹੀ ਹੀ ਦਸਤਾਰ ਸਜਾਉਂਦੇ ਸਨ। ਤੇ ਉਸ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਹੁਣ ਅਸੀਂ ਕੀ ਕਰਾਂਗੇ, ਗਿੱਲਾ ਕਰਨ ਤੋਂ ਬਾਅਦ ਚੋਂ ਦੋਨਾਂ ਹਿੱਸਿਆਂ ਤੋਂ ਇਸ ਤਰੀਕੇ ਨਾਲ ਦਸਤਾਰ ਨੂੰ ਫੜ ਲਵਾਂਗੇ, ਇੱਕ ਲੜ ਸੈਂਟਰ ਦੇ ਵਿੱਚ ਛੱਡ ਕੇ ਦੋਨੋਂ ਨੁੱਕਰਾਂ ਨੂੰ ਤੁਸੀਂ ਹੱਥਾਂ ਦੇ ਉਂਗਲਾਂ ਤੇ ਉੱਤੇ ਲਪੇਟ ਲੈਣਾ ਆ, ਉਹਦੇ ਵਿੱਚੋਂ ਇੱਕ ਨੁੱਕਰ ਤੁਸੀਂ ਕਿਤੇ ਜਾ ਕੇ ਬੰਨ੍ਹ ਦੇਣੀ ਹੈ। ਮੈਂ ਤੁਹਾਨੂੰ ਪੂਣੀ ਵੀ ਉਸੇ ਤਰੀਕੇ ਨਾਲ ਹੀ ਕਰਕੇ ਦਿਖਾਊਂਗਾ ਜਿਵੇਂ ਮੇਰੇ ਫਾਦਰ ਸਾਹਿਬ ਕਰਦੇ ਨੇ। ਵੈਸੇ ਤਾਂ ਮੈਂ ਬਹੁਤ ਜਣਿਆਂ ਵਰਗੀ ਦਸਤਾਰ ਸਜਾ ਕੇ ਦਿਖਾਈ ਆ, ਬਟ ਜੋ ਮਜ਼ਾ ਮੈਨੂੰ ਇਹ ਦਸਤਾਰ ਸਜਾਉਣ ਵੇਲੇ ਆਇਆ, ਉਹ ਹੋਰ ਕਿਸੇ ਦਸਤਾਰ ਨੂੰ ਸਜਾਉਣ ਵੇਲੇ ਇੰਨਾ ਵਧੀਆ ਨਹੀਂ ਲੱਗਾ ਮੈਨੂੰ, ਕਿਉਂਕਿ ਇਹ ਅਲੱਗ ਤੋਂ ਹੀ ਚੈਲੰਜ ਸੀ। ਮੈਂ ਸਿੱਧਾ ਇਹਨੂੰ ਸਜਾਇਆ ਆ, ਮੈਂ ਇਹਦੀ ਪ੍ਰੈਕਟਿਸ ਵੀ ਨਹੀਂ ਕੀਤੀ ਦਸਤਾਰ ਦੀ, ਕਦੀ ਪਹਿਲਾਂ ਸਜਾਈ ਵੀ ਨਹੀਂ। ਸਿੱਧਾ ਮੈਂ ਕੈਮਰਾ ਸਟਾਰਟ ਕੀਤਾ ਤੇ ਦਸਤਾਰ ਸਜਾ ਲਈ। ਜਿਵੇਂ ਮੇਰੇ ਫਾਦਰ ਸਾਹਿਬ ਪੂਣੀ ਕਰਦੇ ਨੇ, ਉਸੇ ਤਰੀਕੇ ਨਾਲ ਸੱਜੇ ਪਾਸੇ ਸਿਲਾਈ ਰੱਖ ਕੇ ਮੈਂ ਦੋਨਾਂ ਹਿੱਸਿਆਂ ਤੋਂ ਬਰਾਬਰ ਫੜ ਕੇ ਇਸ ਤਰੀਕੇ ਨਾਲ ਅੰਦਰ ਕੀਤਾ ਦਸਤਾਰ ਨੂੰ, ਜਿਵੇਂ ਮੈਂ ਕਰਕੇ ਦਿਖਾ ਰਿਹਾ। ਵੈਸੇ ਤਾਂ ਜਦੋਂ ਮੇਰੇ ਪਾਪਾ ਪੂਣੀ ਕਰਦੇ ਨੇ, ਉਹਦੇ ਵਿੱਚ ਇੱਕ ਹੋਰ ਬੰਦਾ ਹੁੰਦਾ ਹੈ ਸਾਹਮਣੇ ਪੂਣੀ ਕਰਾਉਣ ਵਾਲਾ, ਫਿਰ ਦੋਨਾਂ ਸਾਈਡਾਂ ਤੋਂ ਪੂਣੀ ਕਰਦੇ ਨੇ। ਮੈਂ ਤੁਹਾਨੂੰ ਬੰਨ੍ਹ ਕੇ ਕਰਕੇ ਦਿਖਾ ਰਿਹਾ। ਤੇ ਹੁਣ ਦੇਖੋ, ਖਿੱਚਣ ਤੋਂ ਬਾਅਦ 'ਚੋਂ ਇਸੇ ਤਰੀਕੇ ਨਾਲ ਹੀ ਇਕੱਠਾ ਕਰ ਲੈਂਦੇ ਨੇ ਪੂਣੀ ਨੂੰ, ਤੇ ਇਹੀ ਪੂਣੀ ਨਾਲ ਮੈਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਊਂਗਾ। ਇਹ ਨੋਰਮਲ ਪੂਣੀ ਹੈ, ਐਜ਼ it is ਜਿੱਦਾਂ ਮੈਂ ਕਰ ਰਿਹਾ, ਇਸੇ ਨਾਲ ਹੀ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ ਮੈਂ। ਹੁਣ ਸਭ ਤੋਂ ਪਹਿਲਾਂ ਅਸੀਂ ਦਸਤਾਰ ਲਈ ਬੇਸ ਤਿਆਰ ਕਰਾਂਗੇ। ਕੋਈ ਐਕਸਟਰਾ ਬੇਸ ਨਹੀਂ ਰੱਖਣਾ, ਕੋਈ ਐਕਸਟਰਾ ਕੱਪੜਾ ਨਹੀਂ ਰੱਖਣਾ ਦਸਤਾਰ ਦੇ ਵਿੱਚ। ਸਿਰ ਦੇ ਵਿਚਕਾਰ ਤੁਸੀਂ ਇਸ ਤਰੀਕੇ ਨਾਲ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਸਜਾ ਲੈਣਾ ਆ। ਫਿਰ ਇਹਦੇ ਉੱਤੋਂ ਜੀ ਅਸੀਂ 80 ਸੈਂਟੀਮੀਟਰ ਦਾ ਜਿਹੜਾ ਪਟਕਾ ਆ ਉਹਨੂੰ ਸਜਾ ਲਵਾਂਗੇ। ਥੋੜ੍ਹਾ ਜਿਹਾ ਨੀਵਾਂ ਬੰਨਾਂਗੇ ਪਟਕੇ ਨੂੰ, ਜਿਵੇਂ ਤੁਹਾਨੂੰ ਦਿਖਾ ਰਿਹਾ ਮੈਂ, ਤੇ ਦੋ ਗੱਠਾਂ ਮਾਰਨੀਆਂ ਨੇ ਪਿਛਲੇ ਹਿੱਸੇ ਤੇ, ਤਾਂ ਜੋ ਟਾਈਟ ਹੋ ਜਾਵੇ ਪਟਕਾ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਖਿੱਚ ਕੇ ਦੋ ਗੱਠਾਂ ਮਾਰ ਲਿਓ। ਗੱਠਾਂ ਮਾਰਨ ਤੋਂ ਬਾਅਦ 'ਚੋਂ ਕੱਪੜੇ ਨੂੰ ਨੀਚੋਂ ਜੀ ਖਿੱਚ ਲਿਓ। ਹੁਣ ਅਸੀਂ ਸਿਲਾਈ ਦੀ ਮਦਦ ਨਾਲ ਹਰ ਇੱਕ ਹਿੱਸੇ ਤੋਂ ਕੇਸਾਂ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ। ਫਿਰ ਅਸੀਂ ਪਿਛਲੇ ਹਿੱਸੇ ਤੋਂ ਦੋਨੋਂ ਪੱਲੇ ਅੱਗੇ ਲਿਆ ਕੇ ਉਹਨਾਂ ਨੂੰ ਆਪਸ ਦੇ ਵਿੱਚ ਜੋੜ ਦੇਵਾਂਗੇ। ਫਿਰ ਇਸ ਤਰੀਕੇ ਨਾਲ ਪੱਲੇ ਨੂੰ ਘੁਮਾ ਕੇ ਸੱਜੇ ਪਾਸਿਓਂ ਜੀ ਉੱਪਰੋਂ ਲੈ ਕੇ ਆਵਾਂਗੇ।
ਇਸ ਜਗ੍ਹਾ ਤੇ ਅਸੀਂ ਪੱਲੇ ਨੂੰ ਇੱਕ ਵਾਰੀ ਖਿੱਚ ਕੇ ਮਰੋੜੀ ਦੇਵਾਂਗੇ, ਕੰਨ ਦੇ ਉੱਪਰੋਂ ਖਿੱਚ ਕੇ ਪਟਕੇ ਨੂੰ ਘੁਮਾ ਲਵਾਂਗੇ। ਕਿਉਂਕਿ ਦੇਖੋ, ਮੈਂ ਤਾਂ ਆਪਣੇ ਫਾਦਰ ਸਾਹਿਬ ਨੂੰ ਦੇਖਿਆ ਹੋਇਆ ਨਾ ਦਸਤਾਰ ਸਜਾਉਂਦੇ ਹੋਏ, ਜਿਹੜੀਆਂ ਚੀਜ਼ਾਂ ਉਹ ਜਿਹੋ ਤਰੀਕੇ ਨਾਲ ਕਰਦੇ ਨੇ, ਮੈਂ ਉਸੇ ਤਰੀਕੇ ਨਾਲ ਕਰਕੇ ਦਿਖਾ ਰਿਹਾ ਤੁਹਾਨੂੰ ਇਸ ਵੀਡੀਓ ਦੇ ਵਿੱਚ। ਤੇ ਦਸਤਾਰ ਦਾ ਹਰ ਇੱਕ ਲੜ ਮੈਂ ਤੁਹਾਨੂੰ ਉਸੇ ਢੰਗ ਨਾਲ ਮਰੋੜੀ ਦੇ ਕੇ ਲਾ ਕੇ ਦਿਖਾਊਂਗਾ। ਬੇਸ ਨੂੰ ਬੰਨ੍ਹਣ ਤੋਂ ਬਾਅਦ ਚ ਫਿਰ ਉੱਪਰੋਂ ਜੀ 50 ਸਜਾ ਲੈਣੀ ਹੈ। ਸਿਰ ਦੇ ਵਿਚਕਾਰ ਐਂਡ ਸੈਂਟਰ ਦੇ ਵਿੱਚ ਇੱਕ ਗੱਠ ਮਾਰ ਦੇਣੀ ਹੈ ਫਿਰ 50 ਨੂੰ ਪਿਛਲੇ ਹਿੱਸੇ ਤੋਂ, ਤੇ ਬਾਕੀ ਬਚਦੇ ਪੱਲੇ ਨੂੰ ਅੰਦਰ ਕਰ ਦੇਵਾਂਗੇ ਦੋਨਾਂ ਹਿੱਸਿਆਂ ਦੇ ਵਿੱਚੋਂ। ਇਸ ਤਰੀਕੇ ਨਾਲ ਤੁਹਾਡਾ ਬੇਸ ਆ ਜਿਹੜਾ ਸਹੀ ਤਰੀਕੇ ਨਾਲ ਤਿਆਰ ਹੋ ਜਾਵੇਗਾ ਤੇ ਟਾਈਟ ਰਹੇਗਾ। ਹੁਣ ਅਸੀਂ ਦਸਤਾਰ ਨੂੰ ਮੱਥਾ ਟੇਕ ਕੇ ਇੱਕ ਵਾਰੀ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਮੂੰਹ ਦੇ ਵਿੱਚ ਉਸ ਤਰੀਕੇ ਨਾਲ ਲੜ ਫੜ ਲਿਓ ਕਿ ਤੁਹਾਡਾ ਲੜ ਨਾ ਤਾਂ ਢਿੱਲਾ ਪਵੇ, ਨਾ ਜ਼ਿਆਦਾ ਟਾਈਟ ਰਵੇ। ਤੇ ਉਸ ਤੋਂ ਬਾਅਦ ਚੋਂ ਇੱਕ ਪੱਲਾ ਤੁਸੀਂ ਖਿੱਚਣਾ ਆ, ਖਿੱਚ ਕੇ ਇਹਨੂੰ ਇੱਕ ਵਾਰੀ ਅੰਦਰ ਫੋਲਡ ਕਰਕੇ ਜ਼ਿਆਦਾ ਮੋਟਾ ਨਹੀਂ ਕਰਨਾ। ਜਿਵੇਂ ਲੜ ਮੇਰੇ ਫਾਦਰ ਸਾਹਿਬ ਦੇ ਹੁੰਦੇ ਨੇ, ਪਤਲੇ ਪਤਲੇ ਲੜ ਲਗਾਉਂਦੇ ਨੇ ਉਹ ਦਸਤਾਰ ਦੇ, ਉਸੇ ਤਰੀਕੇ ਨਾਲ ਤੁਹਾਨੂੰ ਲਾ ਕੇ ਦਿਖਾਊਂਗਾ। ਪਹਿਲਾਂ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਤਰੀਕੇ ਨਾਲ ਲਾਣਾ ਆ। ਦੇਖੋ ਕਿੰਨੀ ਅੱਖ ਢਕੀ ਆ ਮੈਂ, ਉਸੇ ਤਰੀਕੇ ਨਾਲ ਲੜ ਨੂੰ ਉੱਪਰੋਂ ਜੀ ਫੋਲਡ ਕਰਕੇ ਅੰਦਰਲੇ ਹਿੱਸੇ ਤੋਂ ਦੇਖ ਲੈਣਾ, ਕੱਪੜਾ ਅੰਦਰ ਨੂੰ ਕਰਾਂਗੇ ਕਿ ਕਿਤੋਂ ਨਾ ਤਾਂ ਬਾਹਰ ਰਵੇ ਨਾ ਜ਼ਿਆਦਾ ਅੰਦਰ ਰਵੇ। ਲੜ ਤੁਹਾਡਾ ਪਤਲਾ ਹੋਣਾ ਚਾਹੀਦਾ ਹੈ। ਲੜ ਨੂੰ ਹਮੇਸ਼ਾ ਤੁਸੀਂ ਰੈਂਡਮਲੀ ਰੱਖਣਾ ਆ, ਕਿ ਇਹ ਨਹੀਂ ਹੈਗਾ ਕਿ ਤੁਸੀਂ ਲੜਾਂ ਦਾ ਗੈਪ ਆ ਜਿਹੜਾ ਉਹ ਜ਼ਿਆਦਾ ਵਧਾ ਘਟਾ ਕੇ ਰੱਖਣਾ ਹੈ। ਨੋਰਮਲੀ ਪੇਚਾਂ ਦਾ ਗੈਪ ਰੱਖਣਾ ਆ। ਬਸ ਕੋਸ਼ਿਸ਼ ਕਰਨੀ ਹੈ ਬਾਅਦ ਦੇ ਵਿੱਚ ਲੜ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਸਕੋ ਜਦੋਂ ਤੁਹਾਡੀ ਦਸਤਾਰ ਸਜਾ ਹੋ ਜਾਵੇ। ਇੱਕ ਵਾਰੀ ਲੜ ਨੂੰ ਖਿੱਚਾਂਗੇ, ਖਿੱਚ ਕੇ ਹੁਣ ਨੀਚੋਂ ਜੀ ਜਿਹੜਾ ਪੱਲਾ ਬਾਹਰਲਾ ਹੈ ਉਹਨੂੰ ਨੀਚੋਂ ਜੀ ਘੁਮਾ ਕੇ ਉੱਪਰੋਂ ਲੈ ਕੇ ਆਉਣਾ। ਦੇਖੋ ਇਸ ਤਰੀਕੇ ਨਾਲ, ਆਹ ਦੇਖੋ ਲੈ ਕੇ ਆਏ ਆਪਾਂ, ਇੱਦਾਂ ਸਜਾਈ ਜਾਂਦੀ ਹੈ ਮਰੋੜੀ ਵਾਲੀ ਦਸਤਾਰ। ਫਿਰ ਇਹ ਤੁਹਾਡਾ ਜਿਹੜਾ ਪਤਲਾ ਜਿਹਾ ਲੜ ਹੋਊਗਾ ਨਾ, ਇਹਦਾ ਤੁਸੀਂ ਇੱਕ ਲੜ ਬਣਾ ਕੇ ਬਹੁਤ ਘੱਟ ਸਪੇਸ 'ਤੇ ਰੱਖਣਾ ਆ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਨੋਰਮਲੀ ਜਦੋਂ ਇਹੋ ਜਿਹੀਆਂ ਦਸਤਾਰਾਂ ਸਜਾਈਆਂ ਹੁੰਦੀਆਂ ਨੇ ਕਈ ਬਜ਼ੁਰਗਾਂ ਨੇ, ਤਾਂ ਉਹਨਾਂ ਦੀ ਦਸਤਾਰ ਦੇ ਨਾ ਲੜ ਬੜੇ ਘੱਟ ਸਪੇਸ 'ਤੇ ਹੁੰਦੇ ਨੇ। ਕਈਆਂ ਦੇ ਜ਼ਿਆਦਾ ਸਪੇਸ ਹੁੰਦੀ ਆ, ਬਟ ਜ਼ਿਆਦਾਤਰ ਘੱਟ ਸਪੇਸ 'ਤੇ ਹੀ ਰੱਖਦੇ ਨੇ। ਇਹਨਾਂ ਖੱਬੇ ਪਾਸੇ ਦਸਤਾਰ ਦੀ ਬਹੁਤ ਜ਼ਿਆਦਾ ਸਫਾਈ ਆਉਂਦੀ ਆ। ਤੇ ਇਸ ਤਰੀਕੇ ਨਾਲ ਦੇਖੋ ਮੈਂ ਵੀ ਘੱਟ ਸਪੇਸ 'ਤੇ ਹੀ ਲਗਾ ਕੇ ਦਿਖਾ ਰਿਹਾ ਆ। ਲੜ ਨੂੰ ਉੱਪਰਲੇ ਹਿੱਸੇ ਤੋਂ ਖੋਲਾਂਗੇ ਤੇ ਪਿੱਛੋਂ ਜੀ ਇੱਕ ਵਾਰੀ ਫੋਲਡ ਕਰ ਦਾਂਗੇ। ਇਸੇ ਤਰੀਕੇ ਨਾਲ ਖਿੱਚ ਕੇ ਸਾਰੇ ਪੇਚ ਲਾਉਣੇ ਨੇ ਤੇ ਅਖੀਰ ਦੇ ਵਿੱਚ ਅਸੀਂ ਘੁਮਾ ਲੈਣਾ ਆ। ਇਸ ਤਰੀਕੇ ਨਾਲ ਤੁਸੀਂ ਸਾਰੇ ਲੜ ਮਰੋੜੀ ਦੇ ਦੇ ਕੇ ਹੀ ਲਗਾਉਣੇ ਨੇ। ਤੇ ਹੁਣ ਇਸ ਜਗ੍ਹਾ ਤੋਂ ਵੀ ਲੜ ਨੂੰ ਸਹੀ ਕਰਨ ਤੋਂ ਬਾਅਦ ਚੋਂ ਪਿਛਲੇ ਹਿੱਸੇ ਤੋਂ ਤੁਸੀਂ ਲੜ ਨੂੰ ਖਿੱਚਣਾ ਆ। ਮੋਟਾ ਹਿੱਸਾ ਤੁਹਾਡੀ ਦਸਤਾਰ ਦਾ ਹਮੇਸ਼ਾ ਉੱਪਰ ਹੀ ਰਹਿਣਾ ਚਾਹੀਦਾ ਆ। ਇਸੇ ਤਰੀਕੇ ਨਾਲ ਲੜ ਨੂੰ ਥੋੜ੍ਹਾ ਨੀਵਾਂ ਲਗਾਵਾਂਗੇ ਤੇ ਲਾਉਣ ਤੋਂ ਬਾਅਦ ਚੋਂ ਇਹਨੂੰ ਸਹੀ ਕਰਾਂਗੇ। ਹਮੇਸ਼ਾ ਬਾਹਰਲੇ ਪੱਲੇ ਨੂੰ ਤੁਸੀਂ ਘੁਮਾ ਕੇ ਉੱਪਰੋਂ ਜੀ ਲੈ ਕੇ ਆਉਣਾ ਆ, ਤੇ ਜਿਹੜੇ ਲੜ ਨੂੰ ਘੁਮਾਉਣਾ ਆ ਉਸ ਲੜ ਨੂੰ ਤੁਸੀਂ ਨੀਚੋਂ ਜੀ ਪਤਲਾ ਕਰਨ ਤੋਂ ਬਾਅਦ ਚੋਂ ਘੁਮਾਉਣਾ ਆ ਤੇ ਚੰਗੀ ਤਰ੍ਹਾਂ ਸਾਫ਼ ਹੋਵੇ ਉਹ ਲੜ। ਆਹ ਦੇਖੋ ਨੀਚੋਂ ਜੀ ਘੁੰਮ ਕੇ ਆਇਆ, ਆਹ ਦੇਖੋ ਲੜ ਉੱਪਰੋਂ ਜੀ ਆ ਗਿਆ। ਪੂਰਾ ਲੜ ਘੁਮਾਉਣਾ ਆ ਫਿਰ ਤੁਸੀਂ, ਇਹਦੇ ਨਾਲ ਫਿਰ ਗੱਲ ਬਣੂਗੀ ਮਰੋੜੀ ਵਾਲੀ, ਠੀਕ ਹੈ। ਤੇ ਆਹ ਜਿਹੜਾ ਮੋਟਾ ਹਿੱਸਾ ਹੋਊਗਾ ਇਹਨੂੰ ਆਪਾਂ ਉੱਪਰ ਐਜ਼ it is ਲੈ ਜਾਣਾ ਆ। ਨਿਚਲੇ ਹਿੱਸੇ ਤੇ ਇਕੱਲਾ ਪਤਲਾ ਜਿਹਾ ਲੜ ਫੜਨਾ ਆ, ਬਾਕੀ ਮੋਟਾ ਹਿੱਸਾ ਤੁਸੀਂ ਉੱਪਰ ਚੱਕ ਦੇਣਾ ਆ। ਹੁਣ ਤੁਸੀਂ ਪੇਚ ਦੇਖੋ ਆਪਣੇ ਕਿ ਪੇਚਾਂ ਦਾ ਗੈਪ ਵੀ ਮੈਂ ਘੱਟ ਰੱਖ ਰਿਹਾ ਤੇ ਲੜ ਨੂੰ ਉੱਪਰੋਂ ਜੀ ਹੀ ਸਾਫ਼ ਲੈ ਕੇ ਆ ਰਹੇ ਆ। ਦਸਤਾਰ ਇਹ ਉੱਚੀ ਹੀ ਸਜਾਈ ਜਾਂਦੀ ਸੀਗੀ, ਸੋਹਣੀ ਲੱਗਦੀ ਆ ਦਸਤਾਰ ਇਹ, ਨੀਵੀਂ ਦਸਤਾਰ ਨਹੀਂ ਸਜਾਉਣੀ ਹੈਗੀ ਜ਼ਿਆਦਾ।
ਤੇ ਉਸ ਤੋਂ ਬਾਅਦ ਜੋ ਪੇਚ ਦਾ ਜਿਹੜਾ ਗੈਪ ਆ ਉਹ ਬਰਾਬਰ ਕਰਦੇ ਹੋਏ ਪਿੱਛੇ ਤੱਕ ਖੋਲ ਕੇ ਚੰਗੀ ਤਰ੍ਹਾਂ ਲੜ ਨੂੰ ਲਗਾਉਣਾ ਹੈ ਆਪਣੀ ਜਗ੍ਹਾ ਤੇ। ਦੇਖੋ, ਹੱਥ ਫੇਰ ਕੇ ਨਾਲ ਨਾਲ ਪੇਚ ਨੂੰ ਸਾਫ਼ ਕਰਾਂਗੇ ਤੇ ਦੇਖਾਂਗੇ ਕਿਤੇ ਡੁੰਗ ਤਾਂ ਨਹੀਂ ਪੈ ਰਿਹਾ, ਉਹ ਵੀ ਚੀਜ਼ ਦਾ ਨਾਲ ਦੀ ਨਾਲ ਧਿਆਨ ਰੱਖਾਂਗੇ। ਇਸ ਦਸਤਾਰ ਦੀ ਵੀਡੀਓ ਕਦੀ ਵੀ ਤੁਸੀਂ ਕਿਸੇ ਵੀ ਚੈਨਲ ਤੇ ਨਹੀਂ ਦੇਖੀ ਹੋਣੀ। ਅਸੀਂ ਇਹ 100 ਡੇ ਚੈਨਲ ਦੇ ਵਿੱਚ ਇਸ ਦਸਤਾਰ ਨੂੰ ਇਨਕਲੂਡ ਕੀਤਾ ਆ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਜਿਹਦੇ ਜਿਹਦੇ ਫਾਦਰ ਸਾਹਿਬ ਇਹੋ ਜਿਹੀ ਦਸਤਾਰ ਸਜਾਉਂਦੇ ਨੇ ਤਾਂ ਆਪਣੇ ਫਾਦਰ ਸਾਹਿਬ ਨੂੰ ਇਸ ਵੀਡੀਓ ਦਾ ਲਿੰਕ ਜ਼ਰੂਰ ਭੇਜਿਓ ਜਾਂ ਵੀਡੀਓ ਉਹਨਾਂ ਨੂੰ ਜ਼ਰੂਰ ਦਿਖਾਇਓ। ਤੇ ਇਸ ਤੋਂ ਬਾਅਦ ਚੋਂ ਲੜ ਨੂੰ ਚੰਗੀ ਤਰ੍ਹਾਂ ਦੇਖੋ ਆਪਾਂ ਖੋਲ੍ਹਣਾ ਆ, ਖੋਲ੍ਹ ਕੇ ਪਿੱਛੇ ਤੱਕ ਹਰ ਇੱਕ ਲੜ ਨੂੰ ਸਾਫ਼ ਕਰਨਾ ਆ। ਦੋਨੋਂ ਪੱਲੇ ਪਹਿਲਾਂ ਪਹਿਲਾਂ ਤਾਂ ਤੁਸੀਂ ਬਰਾਬਰ ਕਰਨੇ ਨੇ, ਫਿਰ ਪਿਛਲੇ ਹਿੱਸੇ ਤੋਂ ਮੋਟਾ ਹਿੱਸਾ ਉੱਪਰ ਕਰਦੇ ਹੋਏ ਤੁਸੀਂ ਲੜ ਨੂੰ ਲਗਾਉਣਾ ਆ। ਦੇਖੋ, ਇਸ ਤਰੀਕੇ ਨਾਲ ਪੇਚ ਨੂੰ ਲਾਣਾ ਆ। ਬਾਅਦ ਦੇ ਵਿੱਚ ਤੁਹਾਨੂੰ ਸਾਰੇ ਉੱਪਰਲੇ ਲੜਾਂ ਨੂੰ ਸਾਫ਼ ਕਰਕੇ ਵੀ ਦਿਖਾਊਂਗਾ। ਨਿਚਲੇ ਹਿੱਸੇ ਤੋਂ ਪੱਲੇ ਨੂੰ ਦੇਖੋ ਆਪਾਂ ਖੋਲ੍ਹ ਲਿਆ, ਕੱਲਾ ਸਿੰਗਲ ਪੱਲਾ ਜਿਹੜਾ ਉਹਨੂੰ ਫੜ ਕੇ ਉੱਪਰੋਂ ਜੀ ਮਰੋੜੀ ਦੇ ਕੇ ਲੈ ਕੇ ਆਣਾ ਨੀਚੇ। ਪੇਚ ਨੂੰ ਚੰਗੀ ਤਰ੍ਹਾਂ ਖਿੱਚਣਾ ਵੀ ਹੈ ਤਾਂ ਜੋ ਤੁਹਾਡਾ ਲੜ ਆਪਣੀ ਜਗ੍ਹਾ ਤੇ ਟਿਕਿਆ ਵੀ ਰਵੇ। ਦੇਖੋ, ਇਸ ਤਰੀਕੇ ਨਾਲ ਖਿੱਚ ਕੇ ਲੈ ਕੇ ਆਇਆ ਮੈਂ ਬਾਹਰ, ਫਿਰ ਪੂਰੇ ਲੜ ਨੂੰ ਮੈਂ ਘੁਮਾਤਾ। ਤੇ ਜਿਹੜਾ ਲੜ ਤੁਸੀਂ ਫੜਿਆ ਸੀਗਾ ਉਸੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆ ਦੇਖੋ ਉੱਪਰੋਂ ਜੀ ਖਿੱਚ ਕੇ ਲੈ ਕੇ ਆਣਾ, ਚੰਗੀ ਤਰ੍ਹਾਂ ਬਾਹਰ ਕੱਢਣਾ ਉੱਪਰੋਂ ਜੀ, ਫਿਰ ਸਾਫ਼ ਕਰਕੇ ਸਿੱਧਾ ਲੈ ਕੇ ਜਾਣਾ ਆ। ਲੜ ਨੂੰ ਇਸ ਤਰੀਕੇ ਨਾਲ ਉੱਪਰ ਵੀ ਚੱਕਣਾ ਆ ਤੇ ਖਿੱਚ ਕੇ ਸਾਫ਼ ਕਰਾਂਗੇ। ਦੇਖੋ, ਸਫਾਈ ਹੋ ਰਹੀ ਹੈ ਨਾ, ਆਪਣੇ ਆਪ ਸਾਫ਼ ਹੋ ਰਿਹਾ ਲੜ। ਤੇ ਅਖੀਰ ਦੇ ਵਿੱਚ ਤੁਸੀਂ ਇਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਆ। ਜਦੋਂ ਵੀ ਅਗਲਾ ਲੜ ਲਾਣਾ ਆ ਤਾਂ ਪਿਛਲੇ ਲੜ ਤੋਂ ਉੱਚਾ ਲਾਣਾ ਆ ਉਹ ਤੁਸੀਂ, ਤਾਂ ਜੋ ਉਹ ਅਗਲੇ ਲੜ ਨਾਲ ਢਕਿਆ ਜਾਵੇ। ਤੇ ਇਸ ਤਰੀਕੇ ਨਾਲ ਪੇਚ ਨੂੰ ਪਿੱਛੇ ਤੱਕ ਸਾਫ਼ ਕਰਦੇ ਹੋਏ ਖੋਲ੍ਹ ਕੇ ਲਗਾਉਣਾ ਆ। ਜਿੰਨਾ ਲੜ ਤੁਸੀਂ ਪਿਛਲਾ ਲੜ ਖੋਲ੍ਹਿਆ ਹੋਵੇ ਉਸ ਤੋਂ ਜ਼ਿਆਦਾ ਹੀ ਲੜ ਨੂੰ ਖੋਲ੍ਹਣਾ ਆ। ਇਹਦੇ ਨਾਲ ਤੁਹਾਡਾ ਨੀਚੇ ਵਾਲਾ ਲੜ ਹਮੇਸ਼ਾ ਢਕਿਆ ਜਾਊਗਾ ਉੱਪਰਲੇ ਹਿੱਸੇ ਤੋਂ। ਤੇ ਦੇਖੋ, ਜਿੱਦਾਂ ਮੈਂ ਖਿੱਚ ਖਿੱਚ ਕੇ ਪੇਚ ਲਗਾ ਰਿਹਾ ਨਾ, ਜੇ ਖਿੱਚ ਕੇ ਲਗਾਉਂਗੇ ਤਾਂ ਤੁਹਾਡੇ ਲੜ ਆਪਣੀ ਜਗ੍ਹਾ ਤੇ ਆਰਾਮ ਨਾਲ ਟਿਕੇ ਰਹਿਣਗੇ। ਅਖੀਰ ਤੇ ਪੇਚ ਨੂੰ ਇਸ ਜਗ੍ਹਾ ਤੋਂ ਪਿੰਚ ਕਰ ਦੇਵਾਂਗੇ, ਇਹਦੇ ਨਾਲ ਲੜ ਚੰਗੀ ਤਰ੍ਹਾਂ ਟਾਈਟ ਹੋ ਜਾਵੇਗਾ। ਤੇ ਦੇਖੋ, ਆਪਣੇ ਉੱਪਰਲੇ ਹਿੱਸੇ ਤੋਂ ਵੀ ਦਸਤਾਰ ਦੀ ਸ਼ੇਪ ਤੇ ਮੋਹਰਲੇ ਹਿੱਸੇ ਤੋਂ ਲੱਗਦੀ ਹੈ ਨਾ ਦਸਤਾਰ ਥੋੜ੍ਹੀ ਜਿਹੀ ਉੱਚੀ। ਇਸੇ ਤਰੀਕੇ ਨਾਲ ਤੁਸੀਂ ਦਸਤਾਰ ਨੂੰ ਸਜਾਉਣਾ ਆ। ਥੋੜ੍ਹੀ ਜਿਹੀ ਲੰਬੀ ਸ਼ੇਪ ਦੇ ਹੋਵੇਗੀ ਦਸਤਾਰ ਤੁਹਾਡੀ ਇਹ, ਪਰ ਇਸ ਚੀਜ਼ ਤੋਂ ਘਬਰਾਉਣਾ ਨਹੀਂ ਹੈਗਾ, ਸੋਹਣੀ ਲੱਗਦੀ ਹੈ ਦਸਤਾਰ। ਜਦੋਂ ਮੈਂ ਦਸਤਾਰ ਸਜਾ ਕੇ ਆਪਣੇ ਆਪ ਨੂੰ ਥੋੜ੍ਹਾ ਧਿਆਨ ਨਾਲ ਦੇਖਿਆ ਨਾ ਸ਼ੀਸ਼ੇ 'ਚ, ਤਾਂ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਦਸਤਾਰ ਤੇ ਵਾਕਈ ਮੈਨੂੰ ਬਹੁਤ ਮਜ਼ਾ ਆਇਆ ਦਸਤਾਰ ਸਜਾਉਣ ਵੇਲੇ। ਵੇਖੋ, ਦਸਤਾਰ ਇਹ ਨਾ 7 ਮੀਟਰ ਦੀ ਆ ਤੇ ਇਹਦੇ ਪੂਰੇ ਸੂਰੇ 5 ਲੜ ਆਣੇ ਨੇ ਤੁਹਾਡੇ, ਕਿਉਂਕਿ ਮਰੋੜੀ ਦੇਣ ਕਾਰਨ ਨਾ ਕੱਪੜਾ ਜ਼ਿਆਦਾ ਲੱਗਦਾ ਹੈ ਦਸਤਾਰ ਸਜਾਉਣ ਵੇਲੇ। ਇਸ ਲਈ ਜ਼ਿਆਦਾ ਛੋਟੀ ਦਸਤਾਰ ਨਾ ਸਜਾਇਓ, ਪਹਿਲਾਂ ਵੱਡੀ ਦਸਤਾਰ ਸਜਾਉਣ ਦੀ ਹੀ ਕੋਸ਼ਿਸ਼ ਕਰਿਓ, ਜਾਂ ਜੇ ਤੁਹਾਡੇ ਫਾਦਰ ਸਾਹਿਬ ਇਹੋ ਜਿਹੀ ਦਸਤਾਰ ਸਜਾਉਂਦੇ ਨੇ ਤਾਂ ਉਹ ਦਸਤਾਰ ਸਜਾਇਓ, ਇਹਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ। ਤੇ ਹੁਣ ਪਿਛਲੇ ਹਿੱਸੇ ਤੋਂ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਮੋਟਾ ਹਿੱਸਾ ਉੱਪਰ ਰੱਖ ਕੇ ਪੇਚ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਆ। ਖੋਲ੍ਹ ਕੇ ਉੱਪਰੋਂ ਜੀ ਲੜ ਨੂੰ ਮੋਟਾ ਕਰਾਂਗੇ ਤੇ ਇਹਨੂੰ ਵੀ ਮਰੋੜੀ ਦੇ ਕੇ ਲਗਾਵਾਂਗੇ। ਅਖੀਰਲੇ ਲੜ ਨਾਲ ਤੁਹਾਨੂੰ ਸ਼ੇਪ ਦਾ ਪਤਾ ਲੱਗੇਗਾ। ਦੇਖੋ, ਕੱਲਾ ਸਿੰਗਲ ਪੱਲਾ ਨੀਚੇ ਤੋਂ ਘੁਮਾ ਕੇ ਅਸੀਂ ਉੱਪਰੋਂ ਲੈ ਕੇ ਆਉਣਾ ਆ, ਫਿਰ ਆਪਾਂ ਲੜ ਨੂੰ ਚੰਗੀ ਤਰ੍ਹਾਂ ਘੁਮਾ ਦੇਣਾ ਆ।
ਇਸ ਲੜ ਨੂੰ ਥੋੜ੍ਹਾ ਜ਼ਿਆਦਾ ਸਫਾਈ ਨਾਲ ਲਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹ ਉੱਪਰਲੇ ਹਿੱਸੇ ਤੋਂ ਦਿਖੇਗਾ ਤੁਹਾਨੂੰ, ਤੇ ਉੱਪਰ ਨੂੰ ਚੱਕ ਕੇ ਲਾਉਣਾ ਹੈ ਇਸ ਪੇਚ ਨੂੰ। ਤੇ ਨਿਚਲੇ ਹਿੱਸੇ ਤੋਂ ਪਤਲਾ ਲੜ ਜਿਹੜਾ ਅਸੀਂ ਘੁਮਾਇਆ ਸੀਗਾ, ਉਹਨੂੰ ਫੜ ਕੇ ਘੱਟ ਸਪੇਸ ਤੇ ਲਾਉਣਾ ਆ। ਦੇਖੋ, ਮੈਂ ਉੱਪਰ ਨੂੰ ਚੱਕ ਰਿਹਾ ਨਾ ਦਸਤਾਰ ਨੂੰ ਨਾਲ ਦੀ ਨਾਲ, ਇਹਦੇ ਨਾਲ ਮੋਟਾ ਹਿੱਸਾ ਉੱਪਰ ਜਾਵੇਗਾ। ਤੇ ਇਸ ਜਗ੍ਹਾ ਤੋਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਸਾਫ਼ ਕਰਕੇ ਲੈ ਕੇ ਆਉਣਾ ਆ। ਜਿਹੜਾ ਲੜ ਤੁਸੀਂ ਨੀਚੋਂ ਜੀ ਘੁਮਾਇਆ ਸੀ ਉੱਪਰ ਨੂੰ, ਉਹੀ ਲੜ ਤੁਸੀਂ ਇਸ ਜਗ੍ਹਾ ਤੋਂ ਲੈ ਕੇ ਆਉਣਾ ਆ। ਨੀਚੇ ਤੱਕ ਚੰਗੀ ਤਰ੍ਹਾਂ ਸਪੇਸ ਬਣਾ ਕੇ ਅਤੇ ਲੜ ਨੂੰ ਉੱਪਰੋਂ ਜੀ ਖੋਲ੍ਹ ਕੇ ਪਿੱਛੇ ਤੱਕ ਵਿਛਾਉਣਾ ਆ, ਜਿਹਦੇ ਨਾਲ ਇਹ ਲੜ ਸਾਰੇ ਪੇਚਾਂ ਨੂੰ ਢੱਕ ਦੇਵੇ ਉੱਪਰਲੇ ਹਿੱਸੇ ਤੋਂ। ਇਹ ਚੀਜ਼ ਮੈਂ ਤੁਹਾਨੂੰ ਦੂਜੇ ਸ਼ੀਸ਼ੇ ਨਾਲ ਜਦੋਂ ਕਰਕੇ ਦਿਖਾਊਂਗਾ ਨਾ, ਉਦੋਂ ਸਮਝਾਊਂਗਾ ਮੈਂ ਕਿਹੜੀ ਚੀਜ਼ ਬਾਰੇ ਗੱਲ ਕਰ ਰਿਹਾ। ਲੜ ਨੂੰ ਤੁਸੀਂ ਪਹਿਲੇ ਲੜ ਨਾਲੋਂ ਜ਼ਿਆਦਾ ਹੀ ਖੋਲ੍ਹਣਾ ਆ ਉੱਪਰਲੇ ਹਿੱਸੇ ਨੂੰ, ਠੀਕ ਆ। ਪਹਿਲਾਂ ਇਸ ਗੱਲ ਨੂੰ ਨੋਟ ਕਰ ਲਓ ਤੇ ਫਿਰ ਇਸ ਪੇਚ ਨੂੰ ਘੱਟ ਸਪੇਸ ਤੇ ਲਾਣਾ ਆ। ਬਾਕੀ ਜਿਹੜੇ ਲੜਾਂ 'ਚ ਗੈਪ ਘੱਟ ਵੱਧ ਹੋਇਆ ਨਾ, ਇਹਨੂੰ ਅਸੀਂ ਤੁਹਾਨੂੰ ਬਰਾਬਰ ਕਰਕੇ ਵੀ ਦਿਖਾ ਦੇਵਾਂਗੇ। ਜਦੋਂ ਪੇਚ ਤੁਹਾਡਾ ਚੰਗੀ ਤਰ੍ਹਾਂ ਖੁੱਲ੍ਹ ਗਿਆ ਦੋਨਾਂ ਹਿੱਸਿਆਂ ਤੋਂ, ਫਿਰ ਪਿਛਲੇ ਹਿੱਸੇ ਤੋਂ ਲੜ ਨੂੰ ਪਿੰਚ ਕਰਕੇ ਮੂੰਹ ਦੇ ਵਿੱਚ ਫੜ ਲੈਣਾ ਹੈ। ਇਸ ਹਿੱਸੇ ਤੋਂ ਲੜ ਨੂੰ ਥੋੜ੍ਹਾ ਜਿਹਾ ਨੀਚੇ ਖਿੱਚ ਲਵਾਂਗੇ ਤਾਂ ਜੋ ਕਲਗੀ ਵਾਲਾ ਲੜ ਚੰਗੀ ਤਰ੍ਹਾਂ ਆਪਣੀ ਜਗ੍ਹਾ ਤੇ ਟਿਕ ਜਾਵੇ ਅਖੀਰ ਤੇ। ਇਸ ਜਗ੍ਹਾ ਤੋਂ ਪੇਚ ਨੂੰ ਚੰਗੀ ਤਰ੍ਹਾਂ ਉੱਪਰ ਨੂੰ ਖੋਲ੍ਹ ਲਵਾਂਗੇ ਤਾਂ ਜੋ ਆਖਰੀ ਲੜ ਜਿਹੜੇ ਨੇ ਇਹ ਤੋਂ ਬਾਅਦ 'ਚ ਉਹ ਚੰਗੀ ਤਰ੍ਹਾਂ ਇਹਦੇ ਨਾਲ ਢਕੇ ਜਾਣ। ਤੇ ਦੇਖ ਲਓ, ਇਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹਣ ਦੀ ਕੋਸ਼ਿਸ਼ ਕਰਿਓ, ਜਿਵੇਂ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਰਿਹਾ ਨਾ, ਇਹਦੇ ਨਾਲ ਤੁਹਾਨੂੰ ਫਾਇਦਾ ਹੋਏਗਾ। ਇਸ ਲੜ ਨਾਲ ਤੁਸੀਂ ਸਾਰੇ ਲੜ ਚੰਗੀ ਤਰ੍ਹਾਂ ਢੱਕ ਦੇਵੋਗੇ ਉੱਪਰਲੇ ਹਿੱਸੇ ਤੋਂ। ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਮੇਰੇ ਫਾਦਰ ਸਾਹਿਬ ਦੀ ਫੋਟੋ ਲਾਈ ਆ ਮੈਂ, ਤੇ ਉਹਨਾਂ ਦੀ ਦਸਤਾਰ ਦੇਖੋ ਤੇ ਮੇਰੀ ਦਸਤਾਰ ਦੇਖੋ। ਮੈਂ ਪੂਰੀ ਕੋਸ਼ਿਸ਼ ਕੀਤੀ ਆ ਉਹਨਾਂ ਵਰਗੀ ਦਸਤਾਰ ਸਜਾਉਣ ਦੀ। ਤੇ ਸੱਜੇ ਪਾਸੇ ਇਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਆ, ਖੋਲ੍ਹ ਕੇ ਤੁਸੀਂ ਅੱਖਾਂ ਬਰਾਬਰ ਢੱਕਣੀਆਂ ਨੇ ਤੇ ਭਰਵੱਟੇ ਵੀ ਦੋਨੋਂ ਬਰਾਬਰ ਢੱਕਣੇ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇਸ ਲੜ ਨੂੰ ਸੈਂਟਰ ਦੇ ਵਿੱਚ ਲਗਾ ਕੇ ਦਿਖਾਊਂਗਾ, ਫਿਰ ਪੂਰਾ ਸੈਂਟਰ ਦੇ ਵਿੱਚ ਕਿਵੇਂ ਕਰਨਾ ਹੈ ਉਹ ਤੁਹਾਨੂੰ ਮੈਂ ਬਾਅਦ ਦੇ ਵਿੱਚ ਦੱਸਦਾ। ਪਹਿਲਾਂ ਪੇਚ ਨੂੰ ਦੇਖੋ, ਐਦਾਂ ਖਿੱਚ ਕੇ ਸਾਫ਼ ਕਰਕੇ ਇਹਨੂੰ ਆਪਾਂ ਮਰੋੜੀ ਦੇ ਕੇ ਲਾਣਾ ਆ, ਜਿਵੇਂ ਮੇਰੇ ਫਾਦਰ ਸਾਹਿਬ ਨੇ ਲਗਾਇਆ ਹੋਇਆ ਇਸ ਫੋਟੋ 'ਚ ਤੁਸੀਂ ਦੇਖ ਸਕਦੇ ਹੋ। ਇਹ ਜਗ੍ਹਾ ਤੋਂ ਮਰੋੜੀ ਦਿਓ ਲੜ ਨੂੰ, ਮਰੋੜੀ ਦੇ ਕੇ ਚੰਗੀ ਤਰ੍ਹਾਂ ਪੇਚ ਨੂੰ ਸਹੀ ਕਰਨ ਤੋਂ ਬਾਅਦ 'ਚੋਂ ਅੰਦਰ ਕਰ ਦੇਣਾ ਆ। ਫਿਰ ਇਹਦੇ ਉੱਪਰੋਂ ਤੁਸੀਂ 2-3 ਪਿੰਨਾਂ ਲਗਾ ਲੈਣੀਆਂ ਨੇ ਤਾਂ ਜੋ ਲੜ ਆਪਣਾ ਆਪਣੀ ਜਗ੍ਹਾ ਤੇ ਟਿਕਿਆ ਰਹੇ। ਇਹਦੇ ਨਾਲ ਦਸਤਾਰ ਦੀ ਸ਼ੇਪ ਦੇਖੋ ਕਿੰਨੀ ਸੋਹਣੀ ਬਣਦੀ। ਜਦੋਂ ਤੁਹਾਨੂੰ ਮੈਂ ਫੇਸ ਉੱਪਰ ਨੂੰ ਚੱਕ ਕੇ ਦਿਖਾਊਂਗਾ ਨਾ, ਤੁਸੀਂ ਦੇਖਿਓ ਕਿ ਦਸਤਾਰ ਨੂੰ ਨਾ ਇਸ ਲੜ ਨੇ ਥੋੜ੍ਹਾ ਜਿਹਾ ਦੋ ਪਾਰਟਸ ਦੇ ਵਿੱਚ ਡਿਵਾਈਡ ਕਰ ਦੇਣਾ। ਦੇਖੋ, ਤੇ ਦਿਲ ਦੀ ਸ਼ੇਪ ਬਣਦੀ ਪਈ ਨਾ ਉੱਪਰ, ਥੋੜ੍ਹਾ ਜਿਹਾ ਜਿੱਥੋਂ ਹੀ ਲੜ ਲਾਇਆ ਉੱਥੋਂ ਹੀ ਦਸਤਾਰ ਦੱਬੀ ਗਈ ਤੇ ਇਹਦੇ ਨਾਲ ਦਸਤਾਰ ਦੀ ਸ਼ੇਪ ਹੋਰ ਜ਼ਿਆਦਾ ਸੋਹਣੀ ਲੱਗਣ ਲੱਗ ਗਈ। ਤੇ ਹੁਣ ਜੇਕਰ ਤੁਹਾਨੂੰ ਪੇਚਾਂ ਦਾ ਗੈਪ ਜਿਹੜਾ ਘੱਟ ਵੱਧ ਲੱਗੇ, ਉਹਨੂੰ ਤੁਸੀਂ ਸਹੀ ਕਰ ਦੇਣਾ ਆ। ਇਸ ਤਰੀਕੇ ਨਾਲ ਖਿੱਚ ਕੇ ਪਹਿਲਾਂ ਤਾਂ ਪੇਚਾਂ ਦਾ ਗੈਪ ਘਟਾ ਲੈਣਾ ਆ, ਫਿਰ ਸਿਲਾਈ ਫੇਰ ਕੇ ਤੁਸੀਂ ਇਹਨਾਂ ਨੂੰ ਸਾਫ਼ ਵੀ ਕਰ ਸਕਦੇ ਹੋ ਚੰਗੀ ਤਰ੍ਹਾਂ। ਤੇ ਦੇਖੋ ਹੁਣ ਇਸ ਜਗ੍ਹਾ ਤੋਂ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਲੜ ਆਪਣਾ ਅਖੀਰਲਾ, ਕਿੰਨੀ ਪਲੇਨ ਲੱਗਦੀ ਪਈ ਦਸਤਾਰ, ਤੇ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਥੋੜ੍ਹੀ ਜਿਹੀ ਲੈਂਥੀ ਲੱਗਦੀ ਪਈ ਆ, ਲੰਬੀ ਲੱਗਦੀ ਪਈ ਆ ਨਾ ਦਸਤਾਰ ਦੀ। ਤੇ ਹੁਣ ਆਪਾਂ ਸਿਲਾਈ ਲਵਾਂਗੇ, ਪੇਚਾਂ ਦਾ ਜਿਹੜਾ ਗੈਪ ਆ ਉਹਨੂੰ ਬਰਾਬਰ ਕਰਾਂਗੇ। ਲੜਾਂ ਦੇ ਵਿੱਚ ਜੇਕਰ ਛੋਟੇ ਮੋਟੇ ਵੱਟ ਪੈਂਦੇ ਨੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਿਚਲੇ ਹਿੱਸੇ ਤੋਂ ਲੜ ਖਿੱਚ ਕੇ ਪਿੱਛੇ ਤੱਕ ਨੂੰ ਲੈ ਜਾਵਾਂਗੇ।
ਇਸੇ ਤਰੀਕੇ ਨਾਲ ਤੁਸੀਂ ਸਾਰੇ ਲੜ ਚੰਗੀ ਤਰ੍ਹਾਂ ਸਾਫ਼ ਕਰਨੇ ਆ। ਲੜ ਤੁਹਾਡੇ ਢਿੱਲੇ ਨਹੀਂ ਹੋਣੇ ਚਾਹੀਦੇ, ਲੜ ਤੁਹਾਡੇ ਪਤਲੇ ਜ਼ਰੂਰ ਹੋਣੇ ਚਾਹੀਦੇ ਆ, ਪਰ ਢਿੱਲੇ ਨਹੀਂ ਹੋਣੇ ਚਾਹੀਦੇ। ਲੜ ਆਪਣੀ ਜਗ੍ਹਾ ਤੇ ਟਿਕੇ ਰਹਿਣੇ ਚਾਹੀਦੇ ਆ। ਹੁਣ ਸਿਲਾਈ ਦੀ ਮਦਦ ਨਾਲ 50 ਨੂੰ ਥੋੜ੍ਹਾ ਜਿਹਾ ਉੱਚਾ ਚੱਕਾਂਗੇ, ਕਿਉਂਕਿ 50 ਥੋੜ੍ਹੀ ਜਿਹੀ ਛੋਟੀ ਦਿਖਾਣੀ ਆ। ਅੱਖਾਂ ਨੂੰ ਦੋਨਾਂ ਨੂੰ ਬਰਾਬਰ ਢੱਕਣ ਤੋਂ ਬਾਅਦ ਚੋਂ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਖੋਲ੍ਹ ਲਵਾਂਗੇ। ਹੁਣ ਦੇਖੋ ਆਪਾਂ ਵੀ ਸੈਂਟਰ ਦੇ ਵਿੱਚ ਕਰਨੀ ਆ। ਜਿਵੇਂ ਤੁਸੀਂ ਲੜ ਦੇਖੋ ਮੇਰੇ ਫਾਦਰ ਸਾਹਿਬ ਨੇ ਲਗਾਇਆ ਹੋਇਆ, ਇਸ ਜਗ੍ਹਾ ਤੇ ਪਿੰਨ ਲਗਾ ਕੇ ਨਾ ਤਿੰਨ ਪਿੰਨਾਂ ਲਗਾਈਆਂ ਮੋਤੀ ਵਾਲੀਆਂ। ਮੈਂ ਵੀ ਤੁਹਾਨੂੰ ਉਸੇ ਢੰਗ ਨਾਲ ਲਗਾ ਕੇ ਦਿਖਾਊਂਗਾ। ਪਹਿਲਾਂ ਤਾਂ ਤੁਸੀਂ ਵਾਈਟ ਕਲਰ ਦੀ ਲਾਣੀ ਆ ਪਿੰਨ, ਫਿਰ ਰੈੱਡ ਕਲਰ ਦੀ ਲਾਣੀ ਆ, ਫਿਰ ਵਾਈਟ ਕਲਰ ਦੀ ਲਾਣੀ ਆ। ਸੈਂਟਰ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਵੀ ਨੂੰ ਬਣਾ ਕੇ ਪਹਿਲਾਂ ਤਾਂ ਨੀਚੋਂ ਜੀ ਉੱਪਰ ਨੂੰ ਪਿੰਨ ਲਗਾਣੀ ਆ। ਇਹ ਪਿੰਨਾਂ ਨਾ ਥੋੜ੍ਹੀਆਂ ਜਿਹੀਆਂ ਲੰਬੀਆਂ ਹੁੰਦੀਆਂ ਨੇ, ਕਿਤੇ ਤੁਹਾਡੇ ਮੱਥੇ 'ਚ ਨਾ ਲੱਗ ਜਾਵੇ ਕਿਤੇ, ਇਸ ਲਈ ਥੋੜ੍ਹਾ ਧਿਆਨ ਰੱਖਿਓ। ਨੀਚੋਂ ਜੀ ਉੱਪਰ ਨੂੰ ਲਗਾ ਲਿਓ ਪਹਿਲਾਂ ਤਾਂ ਪਿੰਨ ਨੂੰ ਇੱਕ ਨੂੰ, ਬਾਕੀ ਤੁਸੀਂ ਪਿੰਨਾਂ ਭਾਵੇਂ ਸਿੱਧੀਆਂ ਲਗਾ ਲਿਓ। ਇਸ ਪਿੰਨ ਨੂੰ ਥੋੜ੍ਹਾ ਧਿਆਨ ਨਾਲ ਲਗਾਇਓ, ਕਿਉਂਕਿ ਇਹ ਬਹੁਤ ਮੱਥੇ ਦੇ ਨੇੜੇ ਹੋਊਗੀ ਤੁਹਾਡੇ। ਤੇ ਹੁਣ ਇਸ ਜਗ੍ਹਾ ਤੇ ਦੇਖੋ ਲੜ ਆਪਣਾ ਸਿੱਧਾ ਹੋ ਗਿਆ ਤੇ ਵੀ ਵੀ ਸਾਡੀ ਸੈਂਟਰ ਦੇ ਵਿੱਚ ਹੋ ਗਈ ਆ। ਤੇ ਹੁਣ ਅਸੀਂ ਲਗਾਵਾਂਗੇ ਰੈੱਡ ਕਲਰ ਦੀ ਪਿੰਨ ਮੋਤੀ ਵਾਲੀ, ਤੇ ਇਹਨੂੰ ਵੀ ਲੜ ਦੇ ਐਨ ਨੁੱਕਰ ਤੇ ਲਗਾਉਣਾ ਆ। ਸੋਹਣੀ ਲੱਗਦੀ ਆ ਨੁੱਕਰ ਤੇ ਲੱਗੀ ਹੋਈ ਇਹ। ਤੇ ਇਹੋ ਜਿਹੀ ਦਸਤਾਰ ਬੜੀ ਸੋਹਣੀ ਲੱਗੇਗੀ। ਮੈਂ ਪਹਿਲੀ ਵਾਰ ਸਜਾਈ ਤੇ ਮੈਨੂੰ ਵਾਕਈ ਬਹੁਤ ਸੋਹਣੀ ਲੱਗੀ ਆਪਣੀ ਸਜਾਈ ਹੋਈ ਦਸਤਾਰ। ਮੈਂ ਇਹ ਸਜਾ ਕੇ ਜਾਇਆ ਵੀ ਕਰੂੰਗਾ ਹੁਣ। ਤੇ ਹੁਣ ਅਖੀਰ ਤੇ ਇਸ ਜਗ੍ਹਾ ਤੇ ਲੜ ਨੂੰ ਸਹੀ ਕਰਦੇ ਹੋਏ ਇਹਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਇਹ ਸਾਡੀਆਂ ਤਿੰਨ ਪਿੰਨਾਂ ਲੱਗੀਆਂ ਹੋਈਆਂ। ਇਹ ਮੇਰੀ ਦਸਤਾਰ ਵੀ ਉਹੀ ਹੈ ਜਿਹੜੀ ਮੇਰੇ ਫਾਦਰ ਸਾਹਿਬ ਬੰਨ੍ਹਦੇ ਨੇ, ਤੇ ਪਿੰਨਾਂ ਵੀ ਉਹੀ ਨੇ, ਸਾਰੀਆਂ ਚੀਜ਼ਾਂ ਮੈਂ ਉਹੀ ਯੂਜ਼ ਕੀਤੀਆਂ ਨੇ। ਤੁਸੀਂ 50 ਵੀ ਦੇਖ ਸਕਦੇ ਹੋ, ਉਹਨਾਂ ਨੇ ਇਹੋ ਜਿਹੀ ਹੀ 50 ਸਜਾਈ ਹੁੰਦੀ ਹੈ। ਦੋ ਫਿਫਟੀਆਂ ਸਾਡੇ ਕੋਲ, ਜਿਹੜੀ ਇੱਕ ਮੇਰੇ ਫਾਦਰ ਸਾਹਿਬ ਸਜਾਉਂਦੇ ਨੇ, ਇੱਕ ਮੈਂ ਸਜਾਉਂਦਾ ਆ। ਤੇ ਸ਼ੇਪ ਦੇਖ ਸਕਦੇ ਹੋ ਦਸਤਾਰ ਦੀ ਤੁਸੀਂ। ਤੇ ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਤੁਸੀਂ ਦੂਰ ਜ਼ਰੂਰ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਰੈਕਮੈਂਡ ਕਰਾਂਗਾ ਨਹੀਂ ਲੋੜ ਹੈਗੀ ਕਰਨ ਦੀ। ਦਸਤਾਰ ਦੀ ਸ਼ੇਪ ਵੱਲ ਜ਼ਿਆਦਾ ਧਿਆਨ ਦਿਓ ਤੁਸੀਂ, ਇਸ ਦਸਤਾਰ ਦੀ ਸਫਾਈ ਵੱਲ ਧਿਆਨ ਲੜਾਂ ਵੱਲ ਦਿਓ ਜ਼ਿਆਦਾ, ਉੱਪਰਲੇ ਹਿੱਸੇ ਤੇ ਨਾ ਦਿਓ, ਕੋਈ ਗੱਲ ਨਹੀਂ ਇਸ ਚੀਜ਼ ਨਾਲ। ਦਸਤਾਰ ਦੀ ਸ਼ੇਪ ਵੱਲ ਜ਼ਿਆਦਾ ਧਿਆਨ ਦਿਓ, ਦਸਤਾਰ ਸੋਹਣੀ ਲੱਗਣੀ ਚਾਹੀਦੀ ਆ। ਉੱਪਰਲੇ ਹਿੱਸੇ ਤੋਂ ਮੈਂ ਕਦੀ ਆਪਣੇ ਫਾਦਰ ਸਾਹਿਬ ਨੂੰ ਨਾ ਸਿਲਾਈ ਫੇਰਦੇ ਨਹੀਂ ਦੇਖਿਆ ਲੜਾਂ ਦੇ ਵਿੱਚ, ਮੈਂ ਵੀ ਨਹੀਂ ਸਿਲਾਈ ਫੇਰਾਂਗਾ। ਉਹ ਇਸ ਤਰੀਕੇ ਨਾਲ ਲੜ ਸਾਫ਼ ਕਰਦੇ ਹੁੰਦੇ, ਲੜ ਨੂੰ ਖਿੱਚ ਕੇ ਉਹਨੂੰ ਖੋਲ੍ਹ ਲੈਂਦੇ ਨੇ, ਖੋਲ੍ਹ ਕੇ ਅੰਦਰ ਨੂੰ ਫੋਲਡ ਕਰ ਦਿੰਦੇ ਨੇ। ਇਹਦੇ ਨਾਲ ਲੜ ਮੋਟੇ ਵੀ ਹੋ ਜਾਂਦੇ ਨੇ ਤੇ ਸਾਫ਼ ਵੀ ਹੋ ਜਾਂਦੇ ਨੇ। ਸਿਲਾਈ ਫੇਰ ਕੇ ਆਪਣੇ ਲੜਾਂ ਦੇ ਵੱਟ ਨਿਕਲ ਜਾਂਦੇ ਹੁੰਦੇ ਨਾ, ਬਟ ਆਪਾਂ ਸਿਲਾਈ ਫੇਰਨੀ ਹੀ ਨਹੀਂ ਲੜਾਂ ਦੇ ਵਿੱਚ। ਤੇ ਇਹਨਾਂ ਨੂੰ ਖੋਲ੍ਹ ਖੋਲ੍ਹ ਕੇ ਆਪਾਂ ਸਾਫ਼ ਕਰ ਦਿੱਤਾ। ਦੇਖੋ ਸਾਰੇ ਲੜਾਂ ਨੂੰ। ਖੱਬੇ ਪਾਸੇ ਅਸੀਂ ਕੀ ਕਰਨਾ ਆ, ਖੱਬੇ ਪਾਸੇ ਵੀ ਅਸੀਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਆ। ਆਹ ਦੇਖੋ ਜਿਹੜਾ ਅਖੀਰਲਾ ਲੜ ਨਾ, ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਹਰ ਇੱਕ ਅਗਲੇ ਲੜ ਨੂੰ ਪਿਛਲੇ ਲਾਏ ਲੜ ਨਾਲੋਂ ਜ਼ਿਆਦਾ ਖੋਲ੍ਹਣਾ ਹੈ ਉੱਪਰ ਨੂੰ। ਉਹਦਾ ਫਾਇਦਾ ਇਹ ਹੋਊਗਾ, ਹੁਣ ਜਿਹੜਾ ਆਪਣਾ ਪੰਜਵਾਂ ਲੜ ਆ ਉਹ ਅਸੀਂ ਜ਼ਿਆਦਾ ਖੋਲ੍ਹਿਆ, ਚੰਗੀ ਤਰ੍ਹਾਂ ਉਹਨੂੰ ਉੱਪਰ ਖੋਲ੍ਹ ਲਿਆ, ਸਾਰੇ ਲੜ ਉਹਦੇ ਨੀਚੇ ਤੱਕ ਢੱਕ ਦੇਣੇ ਨੇ। ਢੱਕਣ ਤੋਂ ਬਾਅਦ ਚੋਂ ਚੰਗੀ ਤਰ੍ਹਾਂ ਲੜ ਖੋਲ੍ਹਣ ਤੋਂ ਬਾਅਦ ਚੋਂ ਤੁਸੀਂ ਇਸ ਲੜ ਨੂੰ ਉੱਪਰੋਂ ਜੀ ਘੁਮਾ ਕੇ ਸਾਰੇ ਲੜ ਢੱਕਦੇ ਹੋਏ ਅੰਦਰ ਨੂੰ ਕਰ ਦੇਣਾ ਹੈ। ਦੇਖੋ ਮੋਹਰਲੇ ਹਿੱਸੇ ਤੱਕ ਪੇਚ ਨੂੰ ਖੋਲ੍ਹਿਆ ਮੈਂ। ਹੁਣ ਦੇਖੋ ਇਸ ਜਗ੍ਹਾ ਤੋਂ ਪੇਚ ਨੂੰ ਸਾਫ਼ ਕਰਨ ਤੋਂ ਬਾਅਦ ਚੋਂ ਇਸ ਲੜ ਨੂੰ ਅੰਦਰ ਨੂੰ ਫੋਲਡ ਕਰਦੇ ਜਾਣਾ ਪਿੱਛੇ ਨੂੰ। ਤੇ ਹੁਣ ਜਿਹੜੇ ਵੀ ਲੜ ਨਿਚਲੇ ਸੀਗੇ ਉਹ ਸਾਰੇ ਲੜ ਇਸ ਲੜ ਨਾਲ ਤੁਸੀਂ ਢੱਕ ਦੇਣੇ ਆ।
ਇਹ ਸੀਗੀ ਦਸਤਾਰ ਪ੍ਰੋਪਰ ਸ਼ੇਪ ਦੇ ਵਿੱਚ ਉੱਪਰੋਂ ਵੀ, ਤੇ ਇਸੇ ਤਰੀਕੇ ਨਾਲ ਹੀ ਦਸਤਾਰ ਹੁੰਦੀ ਹੈ ਇਹ। ਤੁਸੀਂ ਹੁਣ ਦਸਤਾਰ ਦੀ ਸ਼ੇਪ ਦੇਖ ਸਕਦੇ ਹੋ, ਦਸਤਾਰ ਦੀ ਲੰਬਾਈ ਦੇਖ ਸਕਦੇ ਹੋ, ਦਸਤਾਰ ਦਾ ਕਲਗੀ ਵਾਲਾ ਲੜ ਦੇਖ ਸਕਦੇ ਹੋ। ਦੇਖੋ, ਕਲਗੀ ਵਾਲੇ ਲੜ ਨੇ ਨਾ ਦਸਤਾਰ ਨੂੰ ਦੋ ਪਾਰਟਸ ਦੇ ਵਿੱਚ ਡਿਵਾਈਡ ਕਰਤਾ ਨਾ ਉੱਪਰਲੇ ਹਿੱਸੇ ਤੋਂ, ਜਿੰਨਾ ਦਿਲ ਵਾਲੀ ਸ਼ੇਪ ਬਣਦੀ ਪਈ ਹੈ, ਕਿੰਨੀ ਸੋਹਣੀ ਲੱਗਦੀ ਪਈ ਹੈ ਦਸਤਾਰ ਉੱਪਰਲੇ ਹਿੱਸੇ ਤੋਂ। ਤੇ ਸਲਾਈ ਫਿਰ ਕੇ ਤੁਹਾਨੂੰ ਜੇ ਕੋਈ ਲੜ ਢਿੱਲਾ ਲੱਗਦਾ ਨਾ, ਤਾਂ ਉਹਨੂੰ ਐਦਾਂ ਅੰਦਰ ਕਰਕੇ ਟਾਈਟ ਕਰ ਸਕਦੇ ਹੋ। ਹੁਣ ਆਪਾਂ ਉੱਪਰਲੇ ਹਿੱਸੇ ਤੋਂ ਸਿਰ ਢੱਕਣਾ ਹੈ। ਪਹਿਲਾਂ ਲੁੱਪੀ ਵਾਲੇ ਪੱਲੇ ਨੂੰ ਉੱਪਰੋਂ ਖਿੱਚਾਂਗੇ, ਇਸ ਜਗ੍ਹਾ ਤੋਂ ਲੜ ਨਾਲ ਥੋੜ੍ਹੀ ਅੱਖ ਚਾਰਾ ਢੱਕ ਕੇ ਨਾ ਵੀ ਨੂੰ ਸੈਂਟਰ ਦੇ ਵਿੱਚ ਕਰਾਂਗੇ। ਆਹ ਦੇਖੋ, ਉੱਪਰੋਂ ਲੜ ਨੂੰ ਥੋੜ੍ਹਾ ਜਿਹਾ ਖਿਸਕਾਵਾਂਗੇ, ਇਹਦੇ ਨਾਲ ਵੀ ਤੁਹਾਡੀ ਹੋਰ ਸਿਰ ਦੇ ਵਿਚਕਾਰ ਆ ਜਾਵੇਗੀ। ਲੜ ਜੇ ਕੋਈ ਤੁਹਾਨੂੰ ਢਿੱਲਾ ਲੱਗਦਾ ਹੋਵੇ ਤਾਂ ਉਹਨੂੰ ਖਿੱਚ ਲੈਣਾ ਨੀਚੇ ਨੂੰ, ਖਿੱਚ ਕੇ ਪਿੱਛੇ ਤੱਕ ਟਾਈਟ ਕਰ ਦੇਣਾ ਆ। ਇਹ ਲੜ ਤੁਹਾਡਾ ਢਿੱਲਾ ਇਸ ਕਾਰਨ ਹੋਇਆ ਕਿਉਂਕਿ ਆਪਾਂ ਪਹਿਲੇ ਲੜ ਨੂੰ ਥੋੜ੍ਹਾ ਖਿੱਚਿਆ ਤੇ ਉਹਦੇ ਕਾਰਨ ਨਾ ਉੱਪਰ ਦੀ ਲੜ ਥੋੜ੍ਹਾ ਢਿੱਲਾ ਲੱਗੂਗਾ ਤੁਹਾਨੂੰ, ਪਰ ਇਹ ਅਸਲੀਅਤ ਦੇ ਵਿੱਚ ਢਿੱਲਾ ਨਹੀਂ ਹੋਇਆ। ਇਹਨੂੰ ਖਿੱਚ ਕੇ ਪਿੱਛੇ ਲੈ ਜਾਓਗੇ ਤਾਂ ਆਪਣੀ ਜਗ੍ਹਾ ਤੇ ਫੇਰ ਟਿਕਿਆ ਰਹਿਣਾ ਹੈ। ਤੇ ਉਸ ਤੋਂ ਬਾਅਦ ਜੋ ਆਪਾਂ ਉੱਪਰਲੇ ਹਿੱਸੇ ਤੋਂ ਸਿਰ ਨੂੰ ਢੱਕ ਲਵਾਂਗੇ। ਤੇ ਅੱਜ ਸਾਡਾ ਸੀਗਾ ਜੀ 99ਵਾਂ ਦਿਨ, ਤੇ ਅੱਜ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਣੀ ਸੀ। ਮੈਂ ਬਹੁਤ ਬੰਦਿਆਂ ਵਰਗੀਆਂ ਦਸਤਾਰਾਂ ਸਜਾ ਕੇ ਦਿਖਾਤੀਆਂ, ਉਹਨਾਂ ਚੋਂ ਵੈਸੇ ਕਿਸੇ ਬੰਦੇ ਨੇ ਸਾਨੂੰ ਸਪੋਰਟ ਨਹੀਂ ਕੀਤਾ। ਮੈਂ ਕਿਹਾ ਕਿਉਂ ਨਾ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਈ ਸਕੇ ਜਿਨ੍ਹਾਂ ਨੇ ਸਾਨੂੰ ਸਾਰੀ ਜ਼ਿੰਦਗੀ ਸਪੋਰਟ ਕੀਤਾ ਆ। ਤੇ ਇਸ ਲਈ ਮੈਂ ਚਾਹੁੰਦਾ ਸੀਗਾ ਕਿ ਇਹ ਮੈਂ ਆਪਣੇ ਫਾਦਰ ਸਾਹਿਬ ਵਰਗੀ ਦਸਤਾਰ ਦੀ ਵੀਡੀਓ ਤੁਹਾਨੂੰ ਪੋਸਟ ਕਰਕੇ ਦਵਾਂ। ਤੇ ਹੁਣ ਆਪਾਂ ਉੱਪਰੋਂ ਜੀ ਸਿਰ ਨੂੰ ਢੱਕ ਲਵਾਂਗੇ। ਤੇ ਜੇਕਰ ਤੁਸੀਂ ਮੇਰੇ ਵੀਰੋ ਇਹੋ ਜਿਹੀਆਂ ਦਸਤਾਰਾਂ ਸਿੱਖਦੇ ਰਹਿਣਾ ਚਾਹੁੰਦੇ ਹੋ ਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਤੇ ਜਿਹੜੇ ਮੇਰੇ ਵੀਰ ਬਿਗਨਰ ਨੇ ਜਾਂ ਉਹ ਸਟਾਰਟਿੰਗ ਤੋਂ ਦਸਤਾਰ ਸਜਾਉਣੀ ਸਿੱਖਣਾ ਚਾਹੁੰਦੇ ਨੇ, ਤਾਂ ਉਹ ਪਤਾ ਕੀ ਕਰੋ, ਮੇਰੇ 75 ਡੇ ਹਾਰਡ ਚੈਲੰਜ ਵਾਲੀ ਪਲੇਲਿਸਟ ਆ ਨਾ ਜਿਹੜੀ ਚੈਨਲ ਤੇ, ਉਹਦੀ ਪਹਿਲੇ ਦਿਨ ਤੋਂ ਮੋਰਨੀ ਦਸਤਾਰ ਦੀ ਵੀਡੀਓ ਦੇਖੋ। ਮੈਂ ਉਹਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਸੀਗਾ ਇਹਨੂੰ ਕਿ ਮੈਂ ਸਿੰਪਲ ਦਸਤਾਰਾਂ ਤੋਂ ਸ਼ੁਰੂ ਕਰਾਂ, ਜਿੱਦਾਂ ਜਿੱਦਾਂ ਹਾਰਡ ਦਸਤਾਰ ਤੁਸੀਂ ਸਜਾਉਣੀ ਆ ਸਟੈਪ ਬਾਏ ਸਟੈਪ, ਮੈਂ ਉਸੇ ਸੀਰੀਜ਼ ਦੇ ਵਿੱਚ ਦਸਤਾਰ ਦੀਆਂ ਵੀਡੀਓ ਦਿੱਤੀਆਂ ਨੇ ਕਿ ਪਹਿਲੇ ਦਿਨ ਤੁਸੀਂ ਇਹ ਦਸਤਾਰ ਸਜਾਓ, ਦੂਜੇ ਦਿਨ ਇਹ, ਤੀਜੇ ਦਿਨ ਇਹ, ਚੌਥੇ ਦਿਨ ਇਹ। ਤੁਸੀਂ 1 ਤੋਂ ਲੈ ਕੇ 100 ਵੀਡੀਓ ਜਦੋਂ ਦੇਖੋਗੇ ਨਾ ਮੇਰੀਆਂ, ਤੁਹਾਨੂੰ ਸਮਝ ਆਏਗਾ ਮੈਂ ਕਿਹੜੀ ਚੀਜ਼ ਬਾਰੇ ਗੱਲ ਕਰ ਰਿਹਾ। ਮੈਂ ਪਹਿਲਾਂ ਸਿੰਪਲ ਦਸਤਾਰਾਂ ਤੋਂ ਹੌਲੀ ਹੌਲੀ ਦਸਤਾਰਾਂ ਹਾਰਡ ਪਾਉਣੀਆਂ ਸ਼ੁਰੂ ਕੀਤੀਆਂ ਕਿ ਜਿਹੜੇ ਮੇਰੇ ਵੀਰ ਬਿਗਨਰ ਨੇ ਕਿ ਉਹ ਕਿਸ ਲੈਵਲ ਦੇ ਵਿੱਚ ਦਸਤਾਰ ਸਜਾਉਣੀ ਸ਼ੁਰੂ ਕਰਨ ਕਿ ਉਹ ਹਰ ਇੱਕ ਦਸਤਾਰ ਨੂੰ ਸਿੱਖ ਸਕਣ, ਹਰ ਇੱਕ ਸਟਾਈਲ ਨੂੰ ਸਿੱਖ ਸਕਣ। ਤੇ ਆਪਣੀ ਹੁਣ ਦਸਤਾਰ ਕੰਪਲੀਟ ਆ ਜੀ ਹਰ ਇੱਕ ਜਗ੍ਹਾ ਤੋਂ। ਤੇ ਪਿਛਲੇ ਹਿੱਸੇ ਤੋਂ ਆਖਰੀ ਲੜ ਨੂੰ ਅੰਦਰ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਪਹਿਲਾਂ ਤਾਂ ਫਰੰਟ ਤੋਂ ਦੇਖ ਸਕਦੇ ਹੋ ਤੁਸੀਂ, ਮੋਹਰਲੇ ਹਿੱਸੇ ਤੋਂ ਸਾਰੀਆਂ ਪਿੰਨਾਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਤੇ ਸਾਰੇ ਲੜ ਅਸੀਂ ਪਿੱਛੇ ਤੱਕ ਘੱਟ ਸਪੇਸ ਤੇ ਰੱਖੇ ਨੇ। ਤੇ ਅਖੀਰਲਾ ਲੜ ਦੇਖੋ ਕਿੰਨਾ ਸਾਫ਼ ਹੈ ਪਿੱਛੇ ਤੱਕ। ਤੇ ਉੱਪਰਲੇ ਲੜਾਂ ਦੀ ਤੁਹਾਨੂੰ ਮੈਂ ਕਿਹਾ ਸੀਗਾ ਕਿ ਆਪਾਂ ਸਲਾਈ ਫੇਰ ਕੇ ਸਫਾਈ ਨਹੀਂ ਕਰਨੀ ਹੈਗੀ, ਅਸੀਂ ਲੜ ਇਕੱਲੇ ਮੋਟੇ ਕਰਨੇ ਨੇ ਤੇ ਸੱਜੇ ਪਾਸਿਓਂ। ਤੇ ਹੁਣ ਦੁਬਾਰਾ ਫਰੰਟ ਤੋਂ ਦਿਖਾਵਾਂਗੇ। ਤੇ ਜੇਕਰ ਤੁਸੀਂ ਵੀ ਮੇਰੇ ਵੀਰੋ ਘਰ ਬੈਠੇ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ, ਦੁਮਾਲੇ ਅਤੇ ਕਿਸੇ ਵਰਗੀ ਵੀ ਦਸਤਾਰ ਸਿੱਖਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।